ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਹਾਡੇ ਪੈਰਾਂ ਥੱਲੇ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੋਵੇ ਤਾਂ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਤੁਹਾਡੇ ਅੰਦਰ ਪਾਣੀ ਦੀ ਕਮੀ ਹੋ ਰਹੀ ਹੈ। ਇਸ ਦੇ ਕਾਰਨ ਹੀ ਤੁਹਾਡੇ ਪੈਰਾਂ ਵਿੱਚ ਗਰਮੀਆਂ ਦੇ ਮੌਸਮ ਵਿੱਚ ਜਲਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਨੰਬਰ ਦੋ, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਅੰਗ ਤੇ ਮੋਚ ਆ ਜਾਵੇ ਤਾਂ ਇੱਕ ਕੱਪੜੇ ਵਿੱਚ ਆਈਸ ਕਿਊਬ ਪਾ ਕੇ ਉਸ ਜਗ੍ਹਾ ਤੇ ਕੁਝ ਸਮਾਂ ਰੱਖੋ। ਇਸ ਨਾਲ ਮੋਚ ਤੋਂ ਤੁਰੰਤ ਤੁਹਾਨੂੰ ਆਰਾਮ ਮਿਲੇਗਾ। ਨੰਬਰ ਤਿੰਨ, ਜਿਨ੍ਹਾਂ ਲੋਕਾਂ ਦੇ ਪੈਰਾਂ ਦੇ ਤਲੇ ਬਹੁਤ ਨਰਮ ਮੁਲਾਇਮ ਹੁੰਦੇ ਨੇ, ਅਜਿਹੇ ਲੋਕ ਬਹੁਤ ਖੁਸ਼ਕਿਸਮਤ ਹੁੰਦੇ ਨੇ। ਕਿਹਾ ਜਾਂਦਾ ਹੈ ਕਿ ਨਰਮ ਮੁਲਾਇਮ ਅਤੇ ਲਾਲ ਰੰਗ ਦੇ ਤਲੇ ਵਾਲੇ ਲੋਕਾਂ ਤੇ ਮਾਂ ਲਕਸ਼ਮੀ ਦੀ ਅਪਾਰ ਕਿਰਪਾ ਹੁੰਦੀ ਹੈ। ਅਜਿਹੇ ਵਿਅਕਤੀ ਦੀ ਜ਼ਿੰਦਗੀ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਨੰਬਰ ਚਾਰ, ਸਾਨੂੰ ਸਾਰਿਆਂ ਨੂੰ ਆਪਣੇ ਘਰ ਦੇ ਪ੍ਰਵੇਸ਼ ਦੁਆਰ ਤੇ ਤੁਲਸੀ ਦਾ ਬੂਟਾ ਲਗਾਉਣਾ ਚਾਹੀਦਾ ਹੈ, ਕਿਉਂਕਿ ਹਿੰਦੂ ਧਰਮ ਨਾਲ ਜੁੜੀਆਂ ਮਾਨਤਾਵਾਂ ਅਨੁਸਾਰ ਤੁਲਸੀ ਦਾ ਪੌਦਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦੀ ਮਦਦ ਨਾਲ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਵਾਲਾ ਮਾਹੌਲ ਬਣਿਆ ਰਹਿੰਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਚਿੱਟੇ ਕੱਪੜਿਆਂ ਦਾ ਪੀਲਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਨੀਲ ਜ਼ਿਆਦਾ ਦੇ ਕੇ ਧੁੱਪੇ ਸੁਕਾ ਲਓ। ਇਸ ਦੀ ਮਦਦ ਨਾਲ ਉਹਨਾਂ ਦਾ ਪੀਲਾਪਨ ਬਹੁਤ ਆਸਾਨੀ ਨਾਲ ਦੂਰ ਹੋ ਜਾਵੇਗਾ। ਨੰਬਰ ਛੇ, ਪਨੀਰ ਬਣਾਉਣ ਤੋਂ ਬਾਅਦ ਪਾਣੀ ਨੂੰ ਕਦੇ ਵੀ ਸੁੱਟਣਾ ਨਹੀਂ ਚਾਹੀਦਾ, ਸਗੋਂ ਇਸ ਪਾਣੀ ਨਾਲ ਆਟਾ ਗੁੰਨ੍ਹ ਕੇ ਤੁਸੀਂ ਉਸ ਦੀਆਂ ਰੋਟੀਆਂ ਬਣਾ ਸਕਦੇ ਹੋ, ਜਿਸ ਨਾਲ ਉਹ ਬਹੁਤ ਹੀ ਨਰਮ ਤੇ ਸਵਾਦ ਬਣਦੀਆਂ ਹਨ। ਨੰਬਰ ਸੱਤ, ਜੇਕਰ ਕੱਪੜਿਆਂ ਨੂੰ ਟੰਗਣ ਲਈ ਨਚਕੁੰਡੀਆਂ ਨਾ ਹੋਣ ਤਾਂ ਤੁਸੀਂ ਉਹਨਾਂ ਦੀ ਜਗ੍ਹਾ ਤੇ ਉਹਨਾਂ ਉੱਪਰ ਸਿਰ ਵਾਲੀਆਂ ਸੂਈਆਂ ਨੂੰ ਲਗਾ ਸਕਦੇ ਹੋ। ਇਹਨਾਂ ਦੀ ਮਦਦ ਨਾਲ ਹੀ ਕੱਪੜੇ ਤਾਰ ਤੋਂ ਨਹੀਂ ਡਿੱਗਣਗੇ। ਨੰਬਰ ਅੱਠ, ਕਰੇਲੇ ਬਣਾਉਣ ਸਮੇਂ ਉਹਨਾਂ ਨੂੰ ਕੱਟ ਕੇ ਪਹਿਲਾਂ ਹਲਦੀ ਤੇ ਨਮਕ ਲਗਾ ਕੇ ਕੁਝ ਸਮਾਂ ਧੁੱਪ ਵਿੱਚ ਢੱਕ ਕੇ ਰੱਖ ਦਿਓ ਤੇ ਫਿਰ ਇਹਨਾਂ ਵਿੱਚੋਂ ਪਾਣੀ ਨੂੰ ਚੰਗੀ ਤਰ੍ਹਾਂ ਨਾਲ ਕੱਢ ਦਿਓ। ਇਸ ਨਾਲ ਕਰੇਲਿਆਂ ਦੀ ਸਾਰੀ ਕੁੜੱਤਣ ਖਤਮ ਹੋ ਜਾਵੇਗੀ। ਨੰਬਰ ਨੌ, ਜਦੋਂ ਵੀ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਓ। ਇਸ ਦੀ ਮਦਦ ਨਾਲ ਤੜਕਾ ਆਸਾਨੀ ਨਾਲ ਪੱਕ ਜਾਂਦਾ ਹੈ। ਨੰਬਰ ਦਸ, ਜੇਕਰ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਣ ਸਮੇਂ ਥੋੜ੍ਹੇ ਤੇਲ ਦਾ ਇਸਤੇਮਾਲ ਕਰੋ ਤਾਂ ਇਸ ਨਾਲ ਸਬਜ਼ੀ ਵਧੇਰੇ ਸਵਾਦ ਦੇ ਨਾਲ ਨਾਲ ਸਾਡੀ ਸਿਹਤ ਲਈ ਵੀ ਕਾਫੀ ਲਾਭਕਾਰੀ ਹੁੰਦੀ ਹੈ। ਨੰਬਰ ਗਿਆਰਾਂ, ਜੇਕਰ ਤੁਹਾਡੀ ਰਸੋਈ ਵਿੱਚ ਲੱਗੀ ਚਿਮਨੀ ਸਾਫ਼ ਨਾ ਹੋ ਰਹੀ ਹੋਵੇ ਤਾਂ ਤੁਸੀਂ ਉਸ ਨੂੰ ਗਰਮ ਪਾਣੀ ਵਿੱਚ ਸਰਫ ਤੇ ਮਿੱਠਾ ਸੋਡਾ ਮਿਕਸ ਕਰਕੇ ਕੁਝ ਸਮਾਂ ਭਿਉਂ ਕੇ ਰੱਖ ਸਕਦੇ ਹੋ। ਇਸ ਦੀ ਮਦਦ ਨਾਲ ਬਹੁਤ ਹੀ ਆਸਾਨੀ ਨਾਲ ਤੇ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗੀ। ਨੰਬਰ ਬਾਰਾਂ, ਆਪਣੀ ਰਸੋਈ ਦੀ ਲਾਈਟ ਨੂੰ ਕੰਮ ਕਰਨ ਤੋਂ ਤੁਰੰਤ ਬਾਅਦ ਜ਼ਰੂਰ ਬੰਦ ਕਰੋ, ਨਹੀਂ ਤਾਂ ਤੁਹਾਡੀ ਰਸੋਈ ਮੱਖੀਆਂ ਨਾਲ ਭਰ ਜਾਵੇਗੀ, ਜੋ ਸਾਡੇ ਲਈ ਬਿਮਾਰੀਆਂ ਦਾ ਮੁੱਖ ਕਾਰਨ ਹਨ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਖਰੀਦਦੇ ਹੋ ਤਾਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਨਾਲ ਨੌਲੇਜ ਜ਼ਰੂਰ ਲਵੋ ਤਾਂ ਜੋ ਤੁਹਾਡਾ ਪੈਸਾ ਤੇ ਸਮਾਂ ਖਰਾਬ ਨਾ ਹੋਵੇ। ਨੰਬਰ ਚੌਦਾਂ, ਕੱਪੜਿਆਂ ਨੂੰ ਧੋਣ ਸਮੇਂ ਜੇਕਰ ਉਹਨਾਂ ਵਿੱਚ ਸਿਰਕਾ ਪਾ ਲਿਆ ਜਾਵੇ ਤਾਂ ਉਹਨਾਂ ਦੀ ਚਮਕ ਦੇ ਨਾਲ ਨਾਲ ਕਦੇ ਵੀ ਰੰਗ ਖਰਾਬ ਨਹੀਂ ਹੁੰਦਾ। ਨੰਬਰ ਪੰਦਰਾਂ, ਸੌਣ ਸਮੇਂ ਆਪਣੇ ਕੋਲ ਪਾਣੀ ਦਾ ਗਲਾਸ ਜ਼ਰੂਰ ਰੱਖ ਕੇ ਸੌਵੋ। ਸਵੇਰੇ ਉਸ ਨੂੰ ਘਰ ਦੇ ਮੁੱਖ ਦਰਵਾਜ਼ੇ ਦੇ ਕੌਲਿਆਂ ਤੇ ਪਾ ਦਿਓ। ਇਸ ਦੀ ਮਦਦ ਨਾਲ ਤੁਹਾਡੀ ਕਿਸਮਤ ਦਿਨਾਂ ਵਿੱਚ ਹੀ ਬਦਲਣ ਲੱਗ ਜਾਵੇਗੀ। ਨੰਬਰ ਸੋਲਾਂ, ਜੇਕਰ ਤੁਸੀਂ ਕਿਸੇ ਵੀ ਸਬਜ਼ੀ ਨੂੰ ਸਵਾਦ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੀ ਗ੍ਰੇਵੀ ਤਿਆਰ ਕਰਨ ਸਮੇਂ ਉਸ ਵਿੱਚ ਪਿਆਜ਼ ਜ਼ਿਆਦਾ ਪਾਓ। ਇਸ ਨਾਲ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਮੱਖਣ ਨਾਲ ਰੋਟੀ ਨੂੰ ਚੋਪੜ ਕੇ ਖਾਂਦੇ ਹੋ, ਇਸ ਨਾਲ ਰੋਟੀ ਨਰਮ ਤੇ ਸਵਾਦ ਬਣਦੀ ਹੈ, ਨਾਲ ਹੀ ਸਿਹਤ ਲਈ ਵੀ ਕਾਫੀ ਚੰਗੀ ਰਹਿੰਦੀ ਹੈ। ਨੰਬਰ ਅਠਾਰਾਂ, ਜੇਕਰ ਸੌਣ ਸਮੇਂ ਤੁਹਾਨੂੰ ਸੁਪਨੇ ਨਹੀਂ ਆ ਰਹੇ ਤਾਂ ਇਸ ਦਾ ਮਤਲਬ ਕਿ ਤੁਹਾਡਾ ਦਿਮਾਗ ਸਹੀ ਤਰ੍ਹਾਂ ਨਾਲ ਕੰਮ ਨਹੀਂ ਕਰ ਰਿਹਾ, ਉਹ ਕਮਜ਼ੋਰ ਹੋ ਰਿਹਾ ਹੈ। ਨੰਬਰ ਉੱਨੀ, ਜੇਕਰ ਕਮਰ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਰੋਜ਼ਾਨਾ ਕਿਸ਼ਮਿਸ਼ ਦਾ ਸੇਵਨ ਜ਼ਰੂਰ ਕਰਿਆ ਕਰੋ।
ਨੰਬਰ ਵੀਹ, ਕੋਈ ਵੀ ਸ਼ਰਬਤ ਬਣਾਉਣ ਸਮੇਂ ਉਸ ਵਿੱਚ ਕੋਈ ਵੀ ਸਮਾਨ ਪਾਉਣ ਸਮੇਂ ਉਸ ਦਾ ਮਾਪ ਜ਼ਰੂਰ ਕਰੋ, ਨਹੀਂ ਤਾਂ ਤੁਹਾਡੇ ਸ਼ਰਬਤ ਦਾ ਸਵਾਦ ਵਿਗੜ ਸਕਦਾ ਹੈ, ਜੋ ਪੀਣ ਵਿੱਚ ਚੰਗਾ ਨਹੀਂ ਲੱਗਦਾ, ਜਿਵੇਂ ਕਿ ਚੀਨੀ, ਦੁੱਧ, ਪਾਣੀ, ਇਲਾਇਚੀ, ਇਸ ਤੋਂ ਇਲਾਵਾ ਨਿੰਬੂ ਦਾ ਰਸ। ਨੰਬਰ ਇੱਕੀ, ਜੇਕਰ ਤੁਸੀਂ ਲਸਣ ਦੇ ਛਿਲਕਿਆਂ ਨੂੰ ਧੁੱਪ ਵਿੱਚ ਚੰਗੀ ਤਰ੍ਹਾਂ ਨਾਲ ਸੁਕਾ ਕੇ ਉਹਨਾਂ ਦਾ ਪਾਊਡਰ ਤਿਆਰ ਕਰਕੇ ਸਬਜ਼ੀ ਦਾਲ ਵਿੱਚ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਤਿੱਗਣਾ ਵੱਧ ਜਾਂਦਾ ਹੈ। ਨੰਬਰ ਬਾਈ, ਖਾਲੀ ਪੇਟ ਕਦੇ ਵੀ ਕੇਲਾ ਨਾ ਖਾਓ। ਇਸ ਨਾਲ ਤੁਹਾਡੇ ਪੇਟ ਅੰਦਰ ਗੈਸ ਅਤੇ ਐਸਿਡਿਟੀ ਦੀ ਸਮੱਸਿਆ ਦਿਨ ਪਰ ਦਿਨ ਵੱਧ ਸਕਦੀ ਹੈ। ਨੰਬਰ ਤੇਈ, ਜੇਕਰ ਤੁਸੀਂ ਪੋਚੇ ਵਾਲੇ ਪਾਣੀ ਵਿੱਚ ਸਿਰਕਾ ਪਾ ਕੇ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਘਰ ਦੇ ਅੰਦਰ ਕਦੇ ਵੀ ਮੱਛਰ ਨਹੀਂ ਆਵੇਗਾ, ਤੁਸੀਂ ਮੱਛਰ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਚੌਵੀ, ਤੁਲਸੀ ਦਾ ਤੇਲ ਅੱਖਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਅੱਖਾਂ ਦੀ ਇਨਫੈਕਸ਼ਨ ਨੂੰ ਠੀਕ ਕਰਦਾ ਤੇ ਲਾਲ ਅੱਖਾਂ ਵਿੱਚ ਵੀ ਬਹੁਤ ਕਾਰਗਰ ਸਾਬਿਤ ਹੁੰਦਾ ਹੈ, ਜੋ ਅੱਖਾਂ ਲਈ ਇੱਕ ਚੰਗਾ ਪੌਸ਼ਟਿਕ ਤੱਤ ਹੈ। ਇਸ ਦੇ ਸਾੜ ਵਿਰੋਧੀ ਗੁਣ ਅੱਖਾਂ ਦੀ ਸੋਜ ਨੂੰ ਘਟਾਉਂਦੇ ਨੇ ਤੇ ਬੈਕਟੀਰੀਆ ਤੇ ਫੰਗਸ ਵਰਗੇ ਵਾਇਰਸ ਤੋਂ ਬਚਾਉਂਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ।